ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਮਜ਼ੇਦਾਰ ਚਟਪਟੀ ਜੀ ਆਲੂ ਤੇ ਇਮਲੀ ਦੀ ਚਟਨੀ। ਆਲੂ ਇਮਲੀ ਦੀ ਚਟਨੀ ਬਣਾਉਣ ਵਾਸਤੇ ਇੱਥੇ ਮੈਂ ਦੋ ਉਬਲੇ ਹੋਏ ਆਲੂ ਲਏ ਨੇ, ਇਮਲੀ ਦਾ ਪਾਣੀ ਲਿਆ ਹੈ, ਨਾਲ ਹੀ ਇੱਕ ਪਿਆਜ਼ ਬਰੀਕ ਕੱਟ ਕੇ ਤੇ ਦੋ ਹਰੀਆਂ ਮਿਰਚਾਂ ਲਈਆਂ ਨੇ। ਇਹ ਚਟਨੀ ਨੂੰ ਬਣਾਉਣ ਵਾਸਤੇ ਬਹੁਤ ਹੀ ਘੱਟ ਸਮਾਂ ਲੱਗਦਾ ਹੈ। ਇਹਦੇ ਵਾਸਤੇ ਬਸ ਆਪਾਂ ਨੂੰ ਦੋ ਉਬਲੇ ਹੋਏ ਆਲੂ ਚਾਹੀਦੇ ਨੇ। ਤੇ ਚਟਨੀ ਨੂੰ ਬਣਾਉਣ ਦਾ ਤੁਸੀਂ ਤਰੀਕਾ ਦੇਖੋ ਕਿੰਨਾ ਜ਼ਿਆਦਾ ਆਸਾਨ ਹੈ। ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਥੋੜਾ ਤੋੜ ਲੈਣਾ ਹੈ। ਖਿਆਲ ਰੱਖਿਓ, ਆਲੂ ਆਪਾਂ ਮੈਸ਼ ਨਹੀਂ ਕਰਨੇ, ਕਿਉਂਕਿ ਜੇ ਮੈਸ਼ ਕਰ ਦਾਂਗੇ ਤੇ ਚਟਨੀ ਦਾ ਉਹ ਵਾਲਾ ਟੇਸਟ ਆਪਾਂ ਨੂੰ ਨਹੀਂ ਮਿਲੇਗਾ ਜਿਹੜਾ ਆਪਾਂ ਨੂੰ ਚਾਹੀਦਾ। ਜਿਸ ਤਰ੍ਹਾਂ ਗੋਲ ਗੱਪੇ ਦੇ ਨਾਲ ਆਲੂ ਮਿਲਦੇ ਨੇ, ਬਿਲਕੁਲ ਉਸੇ ਤਰੀਕੇ ਨਾਲ ਆਪਾਂ ਆਲੂ ਨੂੰ ਥੋੜਾ ਮੋਟਾ-ਮੋਟਾ ਤੋੜ ਲੈਣਾ ਹੈ ਹੱਥਾਂ ਦੇ ਨਾਲ। ਤੁਸੀਂ ਦੇਖੋ ਜਿਸ ਤਰੀਕੇ ਨਾਲ ਮੈਂ ਇਹ ਆਲੂ ਤੋੜੇ ਨੇ, ਬਿਲਕੁਲ ਇਸੇ ਤਰ੍ਹਾਂ। ਹੁਣ ਇੱਥੇ ਆਪਾਂ ਕੱਟਿਆ ਹੋਇਆ ਪਿਆਜ਼ ਤੇ ਹਰੀ ਮਿਰਚ ਪਾ ਦੇਣੀ ਆ। ਤੁਸੀਂ ਚਾਹੋ ਤੇ ਹਰੀ ਮਿਰਚ ਘੱਟ ਵੀ ਪਾ ਸਕਦੇ ਜੇ, ਪਰ ਇਹ ਚਟਨੀ ਇਸੇ ਤਰ੍ਹਾਂ ਤਿੱਖੀ, ਕਰਾਰੀ ਤੇ ਚਟਪਟੀ ਸਵਾਦ ਲੱਗਦੀ ਆ। ਹੁਣ ਇੱਥੇ ਆਪਾਂ ਸਭ ਤੋਂ ਜ਼ਰੂਰੀ ਭੁੰਨਿਆ ਹੋਇਆ ਜੀਰਾ ਪਾਵਾਂਗੇ। ਥੋੜਾ ਜਿਹਾ ਜੀਰਾ ਤਵੇ ਉੱਤੇ ਭੁੰਨ ਕੇ ਤੇ ਉਹਨੂੰ ਥੋੜਾ ਜਿਹਾ ਕੁੱਟ ਕੇ ਪਾ ਲੈਣਾ ਹੈ। ਜ਼ਿਆਦਾ ਬਰੀਕ ਪਾਊਡਰ ਨਹੀਂ ਕਰਾਂਗੇ, ਕਿਉਂਕਿ ਚਟਨੀ ਦੇ ਵਿੱਚ ਜਿਹੜਾ ਇਹ ਜੀਰੇ ਦਾ ਟੇਸਟ ਹੈ ਨਾ, ਇਹ ਬਹੁਤ ਹੀ ਵੱਖਰਾ ਆਉਂਦਾ ਹੈ। ਨਾਲ ਹੀ ਆਪਾਂ ਇਹਦੇ ਵਿੱਚ ਨਾਰਮਲ ਮਸਾਲੇ, ਅੱਧੇ ਕੁ ਚਮਚ ਜਿੰਨਾ ਆਪਾਂ ਸਫੇਦ ਨਮਕ ਪਾਇਆ ਹੈ, ਥੋੜਾ ਜਿਹਾ ਆਪਾਂ ਇਹਦੇ ਵਿੱਚ ਕਾਲਾ ਨਮਕ ਪਾਤਾ ਹੈ, ਇਹ ਵੀ ਜ਼ਰੂਰ ਪਾਇਓ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਮਸਾਲਾ ਪਾਇਆ ਹੈ, ਚਾਟ ਮਸਾਲਾ ਆਪਾਂ ਪਾਇਆ ਹੈ, ਗਰਮ ਮਸਾਲਾ ਨਹੀਂ ਆ। ਨਾਲ ਹੀ ਇੱਥੇ ਆਪਾਂ ਇੱਕ ਚੂੰਡੀ ਜਿੰਨੀ ਕਾਲੀ ਮਿਰਚ ਪਾ ਦਿੱਤੀ ਹੈ। ਮਸਾਲਿਆਂ ਨੂੰ ਆਪਾਂ ਆਲੂ ਤੇ ਪਿਆਜ਼ ਦੇ ਨਾਲ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲੈਣਾ ਹੈ। ਹੁਣ ਇੱਥੇ ਆਪਾਂ ਥੋੜਾ ਥੋੜਾ ਕਰਕੇ ਇਮਲੀ ਦਾ ਪਾਣੀ ਪਾਵਾਂਗੇ। ਤੁਸੀਂ ਚਾਹੋ ਤੇ ਇਹਦੇ ਵਿੱਚ ਥੋੜਾ ਜਿਹਾ ਗੁੜ ਵੀ ਮਿਕਸ ਕਰ ਸਕਦੇ ਜੇ, ਜੇਕਰ ਤੁਸੀਂ ਥੋੜਾ ਜਿਹਾ ਇਹਦੇ ਵਿੱਚ ਮਿੱਠਾਪਨ ਵੀ ਲਿਆਉਣਾ ਹੈ ਤੇ ਗੁੜ ਪਾ ਲਿਓ। ਇਮਲੀ ਦਾ ਪਾਣੀ ਪਾ ਕੇ ਤੇ ਆਪਾਂ ਨਾਲ ਦੀ ਨਾਲ ਜਿਹੜਾ ਇਹਦੇ ਵਿੱਚ ਨਮਕ ਤੇ ਜੋ ਮਸਾਲੇ ਐਡ ਕੀਤੇ ਸੀ ਉਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਤੇ ਦੇਖੋ ਕਿੰਨੀ ਆਸਾਨੀ ਦੇ ਨਾਲ ਫਟਾਫਟ ਇਹ ਚਟਨੀ ਬਣ ਕੇ ਤਿਆਰ ਹੈ। ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ, ਤੁਹਾਡਾ ਬਾਰ-ਬਾਰ ਬਣਾਉਣ ਨੂੰ ਦਿਲ ਕਰੇਗਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ।